ਸ਼੍ਰੀ ਕਤਲਗੜ੍ਹ ਸਾਹਿਬ, ਜੋ ਕਿ ਸ਼੍ਰੀ ਚਮਕੌਰ ਸਾਹਿਬ ਵਿਖੇ ਹੈ, ਤੇ ਅੰਦਰੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਜੀ। ਇਸ ਤਰਫ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ। ਤੁਸੀਂ ਇੱਥੇ ਆਪਣੇ ਜਿਹੜੇ ਚੱਪਲਾਂ ਤੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਇਹ ਹੈ ਜੀ ਗੁਰਦੁਆਰਾ ਅੰਦਰੋਂ।
ਮੇਰਾ ਬਾਲ ਸਖਾਈ
ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਲੜਾਈ ਹੋਈ ਸੀ ਅਤੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ ਤੇ ਇੱਥੇ ਬਹੁਤ ਘਮਸਾਨ ਯੁੱਧ ਹੋਇਆ, ਜਿੱਥੇ ਵੱਡੇ ਸਾਹਿਬਜ਼ਾਦੇ ਅਤੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਤੇ ਚਾਲੀ ਸਿੰਘਾਂ ਦੀ ਸ਼ਹਾਦਤ ਇੱਥੇ ਹੋਈ ਸੀਗੀ। ਇਹ ਹੈ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ। ਇਸ ਗੁਰਦੁਆਰਾ ਸਾਹਿਬ ਦੇ ਨਾਲ ਇਸ ਤਰਫ ਅੱਗੇ ਹੈ ਗੁਰਦੁਆਰਾ ਗੜ੍ਹੀ ਸਾਹਿਬ। ਇਹ ਉਹ ਗੁਰਦੁਆਰਾ ਹੈ ਜਿੱਥੇ ਚਮਕੌਰ ਦੀ ਗੜ੍ਹੀ ਦੀ ਜਿਹੜੀ ਲੜਾਈ ਹੋਈ ਸੀ, ਆਪਾਂ ਤੁਹਾਨੂੰ ਉਹ ਵੀ ਅੱਗੇ ਦਿਖਾਉਂਦੇ ਹਾਂ। ਇੱਧਰ ਹੈ ਜੀ ਗੁਰਦੁਆਰਾ ਸਾਹਿਬ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਧਰ ਹੈ ਜੀ ਗੁਰਦੁਆਰਾ ਸਾਹਿਬ। ਇਹ ਦੇਖੋ, ਤਸਵੀਰ ਲਗਾਈ ਗਈ ਹੈ ਲੜਾਈ ਦੀ। ਇਹ ਦੇਖੋ ਜੀ, ਇੱਧਰ ਹੈ ਜੀ ਰਸਤਾ ਗੁਰਦੁਆਰਾ ਸਾਹਿਬ ਨੂੰ ਜਾਣ ਲਈ। ਇਹ ਦੇਖੋ ਜੀ, ਇਹ ਹੈ ਉਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ। ਇੱਥੇ ਉਹ ਘਮਸਾਨ ਯੁੱਧ ਹੋਇਆ ਸੀ ਜਿੱਥੇ ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪੰਜ ਪਿਆਰੇ ਤੇ ਚਾਲੀ ਸਿੱਖ ਜੋ ਸ਼ਹੀਦ ਹੋ ਗਏ ਸਨ, ਕਿਉਂਕਿ ਉਹਨਾਂ ਕੋਲ ਗੋਲਾ ਬਰੂਦ ਖਤਮ ਹੋ ਗਿਆ ਸੀ। ਫਿਰ ਉਹਨਾਂ ਨੇ ਆਪਣੀਆਂ ਦੇਗਾਂ ਦੇ ਨਾਲ, ਤਲਵਾਰਾਂ ਦੇ ਨਾਲ ਲੜਾਈ ਕੀਤੀ ਸੀ। ਇਹ ਹੈ ਜੀ ਗੁਰਦੁਆਰਾ ਸ਼੍ਰੀ ਕੱਚੀ ਗੜੀ ਸਾਹਿਬ, ਚਮਕੌਰ ਸਾਹਿਬ। ਇਹ ਦੇਖੋ ਜੀ, ਗੁਰਦੁਆਰਾ ਸਾਹਿਬ ਦਾ ਦੇਖੋ ਇਤਿਹਾਸ ਜਿਹੜਾ ਹੈਗਾ ਉਹ ਇੱਥੇ ਲਿਖਿਆ ਹੋਇਆ ਹੈ। ਅੰਦਰੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਚਮਕੌਰ ਸਾਹਿਬ, ਜਿਸ ਨੂੰ ਕੱਚੀ ਗੜੀ ਸਾਹਿਬ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਪਹਿਲਾਂ ਦੇ ਸਮੇਂ ਦੇ ਵਿੱਚ ਲੜਾਈ ਹੋਈ ਸੀ। ਇਹ ਇੱਕ ਕਿਲ੍ਹੇ ਦੇ ਰੂਪ ਵਿੱਚ ਸੀਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਤੋਂ ਕਿਲ੍ਹਾ ਛੱਡ ਕੇ ਇੱਥੇ ਆਏ ਸੀ ਅਤੇ ਇੱਥੇ ਬੜਾ ਘਮਸਾਨ ਯੁੱਧ ਹੋਇਆ, ਜਿਸ ਵਿੱਚ ਉਹਨਾਂ ਦਾ ਸਾਰਾ ਗੋਲਾ ਬਰੂਦ ਜੋ ਖਤਮ ਹੋ ਗਿਆ ਅਤੇ ਇੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਅਤੇ ਉਹਨਾਂ ਦੇ ਨਾਲ ਚਾਲੀ ਸਿੰਘ ਅਤੇ ਉਸ ਤੋਂ ਇਲਾਵਾ ਜਿਹੜੇ ਪੰਜ ਪਿਆਰੇ ਸਨ, ਉਹਨਾਂ ਚੋਂ ਤਿੰਨ ਪਿਆਰੇ ਇੱਥੇ ਸ਼ਹੀਦ ਹੋਏ ਸਨ। ਇਹ ਹੈ ਜੀ ਗੁਰਦੁਆਰਾ ਕੱਚੀ ਗੜੀ ਸਾਹਿਬ, ਚਮਕੌਰ ਸਾਹਿਬ। ਗੁਰਦੁਆਰਾ ਤੁਹਾਨੂੰ ਅੰਦਰੋਂ ਅਸੀਂ ਦਿਖਾਉਂਦੇ ਹਾਂ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ ਅੰਦਰੋਂ। ਇਹ ਦੇਖੋ ਜੀ, ਇਹ ਹੈ ਜੀ ਗੁਰਦੁਆਰਾ ਸਾਹਿਬ ਸ਼੍ਰੀ ਗੜੀ ਸਾਹਿਬ, ਸ਼੍ਰੀ ਚਮਕੌਰ ਸਾਹਿਬ।